ਦਾਨ ਸਿੰਘ ਵਾਲਿਆਂ ਨੂੰ ਦਵਾਇਆ ਸੀ ਕਿ ਜੇਠੂਕੇ ਵਾਲਿਆਂ ਨੂੰ ਦਵਾਇਆ?
60,000 ਰੁਪਏ ਆਪਣੇ ਘਰੋਂ ਲੈ ਕੇ ਗਏ, 7 ਵਜੇ ਤੜਕੇ ਮੇਰੇ ਕੋਲੇ ਆ ਗਏ। ਮੈਂ ਪਿਆ ਸੀ ਅਜੇ, ਬੁੜੀਆਂ ਨੇ ਪੈਸੇ ਫੜਾਏ, ਮੇਰੇ ਚਾਚਾ ਘਰੇ ਆ, ਸਾਰਾ ਪਰਿਵਾਰ ਸਾਡਾ ਘਰੇ ਆ। ਤੇ ਡੇਰੇ ਤੇ ਚੱਲ ਵੜਨ, ਜਾਂ ਮੇਰਾ ਮੁੰਡਾ ਨਾ ਆਵੇ ਉੱਥੋਂ, ਨਹੀਂ ਉਹਨਾਂ ਦਾ ਨਾ ਆਵੇ। ਮੇਰਾ ਮੁੰਡਾ 10 ਸਾਲਾਂ ਤੋਂ ਹੋਇਆ, ਮੈਂ ਕਹਿਣਾ ਉੱਥੇ ਹੀ ਮਰ ਜੇ ਜੀ।
ਟਰੈਕਟਰ ਦਾ ਜਿਹੜਾ ਰੌਲਾ ਚੱਲਦਾ, ਉਹਦੇ ਦੋਨੇ ਪੱਖ ਆਪਾਂ ਲੈ ਲਏ। ਜਿਨ੍ਹਾਂ ਨੇ ਟਰੈਕਟਰ ਵੇਚਿਆ ਉਹਨਾਂ ਦੇ ਨਾਲ ਵੀ ਗੱਲਬਾਤ ਹੋ ਗਈ ਆ ਤੇ ਜਿਨ੍ਹਾਂ ਨੇ ਟਰੈਕਟਰ ਖਰੀਦਿਆ ਸੀ ਉਹਨਾਂ ਦੇ ਨਾਲ ਗੱਲਬਾਤ ਵੀ ਹੋਈ ਆ। ਗੱਲ ਖੜੀ ਸੀਗੀ ਲਖਵਿੰਦਰ ਸਿੰਘ ਤੇ, ਇਹਨਾਂ ਨੇ ਦਲਾਲੀ ਕੀਤੀ ਸੀ, ਉਹਦੇ ਵਿੱਚੋਂ ਟਰੈਕਟਰ ਦੇ ਜਿਹੜੇ ਇਹਨਾਂ ਦਾ ਹੁੰਦਾ ਕਿੰਨੇ ਪੈਸੇ ਲਏ ਆ ਜਿਹੜੇ ਦਲਾਲੀ ਦੇ ਉਹ ਆ, ਤੇ ਜਾਂ ਪੈਸੇ ਗਏ ਕਿੱਥੇ, ਕੀ ਜਿਨ੍ਹਾਂ ਨੇ ਟਰੈਕਟਰ ਲਿਆ ਉਹਨਾਂ ਨੇ ਪੈਸੇ ਦਿੱਤੇ ਆ ਜਾਂ ਨਹੀਂ ਦਿੱਤੇ, ਕਿਉਂਕਿ ਗੱਲ ਸਾਰੀ ਲਖਵਿੰਦਰ ਤੇ ਖੜੀ ਸੀ। ਇਹ ਬਾਈ ਆ ਦਲਾਲ ਜਿਹੜਾ ਟਰੈਕਟਰ ਵੇਚਦਾ ਕਰਦਾ, ਮਸ਼ੀਨਰੀ ਦਾ ਕੰਮ ਕਰਦਾ, ਇਹਦੇ ਨਾਲ ਗੱਲਬਾਤ ਕਰਾਂਗੇ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਲਖਵਿੰਦਰ ਤੁਹਾਡਾ?
ਹਾਂਜੀ, ਲਖਵਿੰਦਰ ਸਿੰਘ।
ਅੱਛਾ, ਜਿਹੜਾ ਬੁੱਟਰ ਸਰੀਂ ਤੋਂ ਸਵਰਾਜ ਟਰੈਕਟਰ ਤੁਸੀਂ ਦਵਾਇਆ, ਦਾਨ ਸਿੰਘ ਵਾਲਿਆਂ ਨੂੰ ਦਵਾਇਆ ਸੀ ਕਿ ਜੇਠੂਕੇ ਵਾਲਿਆਂ ਨੂੰ ਦਵਾਇਆ ਸੀ?
ਹਾਂਜੀ। ਆਪਾਂ ਦਾਨ ਸਿੰਘ ਵਾਲਿਆਂ ਤੋਂ ਆਏ ਸੀ।
ਦਾਨ ਸਿੰਘ ਵਾਲਿਆਂ ਨੂੰ?
ਹਾਂ, ਉਹ ਸਾਂਝੇ ਹੀ ਲਿਆ ਉਹਨਾਂ ਨੇ।
ਜੇਠੂਕੇ ਨਾਲ?
ਹਾਂ, ਉਹਨਾਂ ਦਾ ਭਾਂਜਾ ਸੀਗਾ ਉਹ। ਉਹਨਾਂ ਤੋਂ ਆਪਾਂ ਟਰੈਕਟਰ ਪਹਿਲਾਂ ਵੀ ਲੈ ਕੇ ਆਏ ਇੱਕ ਟਰੈਕਟਰ ਹੋਰ।
ਨਹੀਂ, ਜਿਹੜਾ ਇਹ ਟਰੈਕਟਰ ਇਹਨਾਂ ਦੇ ਘਰੋਂ ਲਗਾਏ ਆ ਬੁੱਟਰ ਸਰੀਂ ਵਾਲਿਆਂ ਦੇ, ਇਹ ਦਾਨ ਸਿੰਘ ਵਾਲੇ ਲੈ ਕੇ ਗਏ ਸੀ ਕਿ ਜੇਠੂਕੇ ਵਾਲੇ ਲੈ ਕੇ ਗਏ?
ਇਹ ਲੈ ਕੇ ਜੇਠੂ ਵਾਲੇ ਗਏ, ਮਤਲਬ ਦਾ ਸਾਂਝੇ ਹੀ ਲਿਆ ਉਹਨਾਂ ਟਰੈਕਟਰ ਤਾਂ।
ਦੋਨਾਂ ਨੇ?
ਹਾਂ।
ਨਹੀਂ, ਤੁਹਾਨੂੰ ਇਸ ਗੱਲ ਦਾ ਪੱਕਾ ਨਹੀਂ ਪਤਾ?
ਉਹ ਬਸ ਇੱਕੋ ਦੋਵੇਂ ਸੀਗੇ ਨਾ, ਇਕੱਠੇ ਹੀ ਆ ਗਏ, ਬਸ ਇਕੱਠੇ ਹੀ ਲੈ ਗਏ, ਐ ਨਹੀਂ ਮੈਂ ਪੁੱਛਿਆ ਹਾਂ।
ਵੀ ਕਿਹਨਾਂ ਨੇ ਲੈ ਕੇ ਜਾਣਾ। ਅੱਛਾ, ਕਿੰਨੇ ਦਾ ਸੌਦਾ ਹੋਇਆ ਸੀ?
ਉਹ 2,05,000 ਦਾ ਸੌਦਾ ਸੀ।
ਸਵਰਾਜ ਟਰੈਕਟਰ?
ਸਵਰਾਜ ਦਾ ਜੀ।
ਕਿੰਨੇ ਪੈਸੇ ਦੇ ਕੇ ਗਏ ਆ ਉਹ?
ਉਹਨਾਂ ਨੂੰ 10 ਪਹਿਲਾਂ ਦਿੱਤਾ ਜੀ, ਦੂਜੇ ਦਿਨ 20 ਫਿਰ ਦਿੱਤਾ।
20 ਫੇਰ ਦੇ?
ਹਾਂਜੀ, ਉਦੋਂ ਬਾਅਦ ਹਾਂਜੀ, ਉਦੋਂ ਬਾਅਦ ਦਿਨ ਟੱਪੇ, ਉਹਨਾਂ ਦੇ ਪੈਸੇ ਟਰੈਕਟਰ ਮੈਂ ਗਾਂਹ ਵੇਚਿਆ ਸੀਗਾ ਪਹਿਲਾਂ ਉਹਨਾਂ ਦਾ, ਜੇਠੂ ਕਹਿਣਾ ਦਾ।
ਜੀ। ਤੁਸੀਂ ਲੈ ਕੇ?
ਹਾਂ।
ਜੀ।
ਨਹੀਂ, ਮੈਂ ਗਾਂਹ ਦਵਾਇਆ ਸੀਗਾ ਜੀ।
ਦਵਾਇਆ ਸੀ।
ਹਾਂਜੀ, ਉਹ ਮੁੜ ਕੇ ਜਦੋਂ ਉਹਦੇ ਪੈਸੇ ਆ ਗਏ ਘਰੋਂ ਆਪਣੇ ਉਹ ਬੁੱਟਰਾਂ ਵਾਲਿਆਂ ਨੂੰ 60,000 ਰੁਪਏ ਦਿੱਤਾ।
ਅੱਛਾ, ਇੱਕ ਗੱਲ ਕਲੀਅਰ ਕਰਿਓ।
ਹਾਂਜੀ।
ਜੇਠੂ ਵਾਲਿਆਂ ਨੂੰ ਤੁਸੀਂ ਟਰੈਕਟਰ ਦਵਾਤਾ, ਚਾਹੇ ਦਾਨ ਸਿੰਘ ਵਾਲਿਆਂ ਨੂੰ ਦਵਾਤਾ 2,05,000 ਦਾ, 30,000 ਰੁਪਿਆ ਉਹ ਦੇ ਗਏ, 1,76,000 ਰੁਪਿਆ, 75,000 ਰੁਪਿਆ ਬਾਕੀ ਰਹਿ ਗਿਆ।
5000। ਦੇ ਗਏ। ਬਾਕੀ ਰਹਿ
ਹੁਣ ਦਾਨ ਸਿੰਘ ਵਾਲਿਆਂ ਦੇ ਜਾਂ ਜੇਠੂ ਵਾਲਿਆਂ ਦੇ ਜਿਹੜੇ ਤੁਸੀਂ ਪੈਸੇ ਦੇਣੇ ਸੀ, ਕਿੰਨੇ ਪੈਸੇ ਦੇਣੇ ਸੀ?
ਉਹ ਦੇਣਾ ਸੀਗਾ ਆਪਾਂ ਜੀ ਉਹਨਾਂ ਦਾ 1 ਲੱਖ ਤੇ 75 76 ਹੀ ਆਪਣੇ ਨੇ ਸੀਗਾ ਉਹਨਾਂ ਦਾ।
ਦੇਣਾ ਸੀ?
ਦੇਣਾ ਸੀਗਾ ਜੀ ਮੈਂ।
ਅੱਛਾ, ਉਹ ਤੁਸੀਂ ਇਹ ਮੰਨ ਲਿਆ ਵੀ ਇਹ ਉਹ ਟਰੈਕਟਰ ਦੇ ਪੈਸੇ ਇਹਨਾਂ ਨੂੰ ਬੁੱਟਰ ਸਰੀਂ ਵਾਲਿਆਂ ਨੂੰ ਤੁਸੀਂ ਦੇ ਦਿਓਗੇ?
ਉਹਦੇ ਕੋਲੋਂ।
ਆਪਦੇ ਕੋਲੋਂ ਦੇਣੇ ਆ। ਲਓ, ਇਹ ਗੱਲ ਕਲੀਅਰ ਆ ਕਿ ਜਿਹੜੇ ਦਾਨ ਸਿੰਘ ਵਾਲਿਆਂ ਨੇ ਜਾਂ ਜੇਠੂ ਵਾਲਿਆਂ ਨੇ ਟਰੈਕਟਰ ਖਰੀਦਿਆਗਾ, ਉਹਦੀ ਜਿਹੜੇ ਬਾਕੀ ਪੈਸੇ ਰਹਿੰਦੇ ਸੀ 30,000 ਤੋਂ ਬਾਅਦ 1,75,000 ਰਹਿੰਦਾ ਸੀ, ਉਹ ਦੇਣੇ ਸੀ ਲਖਵਿੰਦਰ ਨੇ। ਇਹਨਾਂ ਨੇ ਇਹ ਗੱਲ ਮੰਨੀ ਆ ਵੀ ਅਸੀਂ ਇਹ ਪੈਸੇ ਆ ਜਿਹੜੇ ਉਹ ਦੇਣੇ ਸੀ। ਹੁਣ ਬੁੱਟਰ ਸਰੀਂ ਵਾਲੇ ਇਹ ਗੱਲ ਕਹਿੰਦੇ ਵੀ ਸਾਡੇ ਕੋਲੇ ਸਿਰਫ 30,000 ਰੁਪਈਆ ਆਇਆ, ਉਸ ਤੋਂ ਬਾਅਦ ਸਾਨੂੰ 1 ਰੁਪਈਆ ਵੀ ਨਹੀਂ ਮਿਲਿਆ, ਤੁਸੀਂ ਨਹੀਂ ਦਿੱਤੇ।
60,000 ਰੁਪਏ ਆਪਣੇ ਘਰੋਂ ਲੈ ਕੇ ਗਏ, 7 ਵਜੇ ਤੜਕੇ ਮੇਰੇ ਕੋਲੇ ਆ ਗਏ, ਮੈਂ ਪਿਆ ਸੀ ਅਜੇ। ਬੁੜੀਆਂ ਨੇ ਪੈਸੇ ਫੜਾਏ, ਮੇਰੇ ਚਾਚਾ ਘਰੇ ਆ, ਸਾਰਾ ਪਰਿਵਾਰ ਸਾਡਾ ਘਰੇ ਆ।
ਇਹ ਸੀਗੇ ਘਰੇ?
ਨਹੀਂ ਤਾਂ ਆਪਣੇ ਗੁਆਂਢੀ। ਹਾਂਜੀ, ਉਹ ਮੈਂ ਸਾਡੇ ਪਰਿਵਾਰ ਜਿਹੜਾ ਦੂਜਾ ਘਰੇ ਸੀਗੇ, ਸਾਰੇ ਪੈਸੇ ਦਿੱਤੇ। ਐ ਤਾਂ ਕਿਵੇਂ ਹੋ ਸਕਦਾ ਜੇ ਮੈਂ ਨਾ ਦਿੱਤੇ ਹੋਣ ਤਾਂ ਮੈਂ ਐਵੇਂ ਕਹਿ ਦਿਆਂ ਕਿਸੇ ਨੂੰ।
ਕੌਣ ਲੈ ਕੇ ਗਿਆ 60,000 ਰੁਪਏ?
ਤਿੰਨੇ ਪਿਓ ਪੁੱਤ ਸੀਗੇ ਜੀ।
ਤਿੰਨੇ ਆਏ?
ਹਾਂਜੀ, ਤਿੰਨੇ ਸਾਡੇ ਘਰੋਂ ਗਿਣ ਕੇ ਲਗਾਏ ਆ। 20,000 ਦੀ ਇੱਕ ਗੁੱਟੀ ਸੀਗੀ ਤੇ ਬਾਕੀ ਸੀਗੇ 5-500 ਦੇ ਨੋਟ।
ਉਹਨਾਂ ਨੂੰ ਦਿੱਤੇ?
ਉਹਨਾਂ ਨੂੰ ਅਸੀਂ ਦਿੱਤੇ ਆ। ਉਹ ਤੋਂ ਬਾਅਦ ਜੀ ਟਾਈਮ ਟੱਪ ਗਿਆ ਵੀ ਉੱਥੇ ਜਾ ਕੇ ਪਹਿਲਾਂ ਉਹ ਕਹਿੰਦੇ ਵੀ ਸਾਨੂੰ ਤਾਂ ਦਿੱਤੇ ਨਹੀਂ, 60,000 ਵੀ ਦਿੱਤਾ। ਦਾਨ ਸਿੰਘ ਵਾਲੇ ਜਾ ਵੜੇ ਮਗਰੋਂ।
ਜੀ।
ਅੱਧੇ ਘੰਟੇ ਬਾਅਦ ਦਾਨ ਸਿੰਘ ਵਾਲੇ ਜਾ ਵੜੇ।
ਤੁਹਾਡੇ ਕੋਲੋਂ ਪੈਸੇ ਲੈ
ਕੋਲੋਂ ਪੈਸੇ ਲੈ ਕੇ। ਮੈਂ ਉਹਨਾਂ ਨੂੰ ਫੋਨ ਕਰਤਾ ਜੀ, ਮੈਂ ਇੱਥੋਂ 60,000 ਲੈ ਗਏ। ਉਹ ਕਹਿੰਦੇ ਅਸੀਂ ਲੈ ਕੇ ਨਹੀਂ ਆਏ ਜੀ ਉੱਥੇ। ਫਿਰ ਉੱਥੇ ਨਾ ਮੰਨੇ ਜੀ ਉਹ। ਮੁੜ ਕੇ ਥੋੜਾ ਟਾਈਮ ਟੱਪਿਆ, ਮੈਨੂੰ ਕਹਿੰਦੇ ਵੀ ਜਿਹੜੇ ਰਹਿ ਗਏ ਤੇ ਦੂਜਾ ਸਾਨੂੰ ਪੈ ਗਈ ਲੋੜ, ਉਹਨਾਂ ਦੇ ਕੋਈ ਚੱਕਰ ਸੀਗਾ ਮੁੰਡੇ ਦਾ, ਕੋਈ ਜਨਾਨੀ ਦਾ ਚੱਕਰ ਸੀਗਾ। ਤੇ ਕਹਿੰਦੇ ਐਂ ਕਰਕੇ ਸਾਨੂੰ ਲੋੜ ਆ ਯਾਰ ਸਾਹਿਬ ਚੰਦ, ਸਾਨੂੰ ਪੈਸੇ ਦੇ ਜਾ। 50,000 ਰੁਪਈਆ ਮੈਂ ਘਰੋਂ ਲੈ ਕੇ ਬੁੜੀਆਂ ਤੋਂ, ਫਿਰ ਮੈਂ ਉਹਨਾਂ ਦੇ ਕਾਰ ਦੇ ਵਿੱਚ ਬਹਿ ਕੇ ਦੇ ਕੇ ਆਇਆ। ਮੁੰਡੇ ਦੋਵਾਂ ਨੇ ਗਿਣਿਆ, ਉਹ ਬਾਹਰ ਖੜੇ ਰਹੇ। ਉਹ ਮੈਂ ਉਹਨਾਂ ਨੂੰ ਕਿਹਾ ਸੀ, ਮੈਂ ਕਿਹਾ ਵੀ ਮੈਂ ਤਾਂ ਬਾਹਰ ਦੇਊਂ ਜਦੋਂ ਬੰਦੇ ਖੜੇ ਆ ਬਾਹਰ। ਤੇ ਉਹ ਕਹਿੰਦੇ ਯਾਰ ਸਾਨੂੰ ਅਸੀਂ ਲਿਆ ਬੰਦੇ ਤੋਂ ਟਰੈਕਟਰ ਪੰਮਾ ਵੱਜਦਾ, ਉਹਦੇ ਵੀ ਪੈਸੇ ਰਹਿੰਦੇ ਆ ਜੀ ਉਹਨਾਂ ਦੇ। ਉਹ ਕਹਿੰਦੇ ਵੀ ਇਹਨੂੰ ਅਸੀਂ ਤਿੰਨ ਨਾਲ ਸਾਰ ਦਿਆਂਗੇ, ਅਸੀਂ ਭਰਨੇ ਗਾਂਹ ਪੈਸੇ, ਤੇ ਜੇ ਤੂੰ ਸਾਹਮਣੇ ਫੜਾ ਤੇ ਫਿਰ ਇਹ ਸਾਰੇ ਲਊਗਾ।
ਜੀ।
ਮੈਂ ਇਸ ਚੱਕਰ 'ਚ ਆ ਕੇ ਫੜਾ ਤੇ। ਹਾਂ, ਜੇ ਨਹੀਂ ਮੈਂ ਦਿੱਤੇ ਤਾਂ ਉੱਥੇ ਡੇਰੇ ਤੇ ਚੱਲ ਵੜਨ, ਜਾਂ ਮੇਰਾ ਮੁੰਡਾ ਨਾ ਆਵੇ ਉੱਥੋਂ, ਨਾ ਉਹਨਾਂ ਦਾ ਨਾ ਆਵੇ।
ਹੁਣ 60,000 ਇੱਕ ਦਿੱਤਾ, 50,000 ਇੱਕ ਦਿੱਤਾ ਤੇ 30,000 ਇੱਕ ਚਲਾ ਗਿਆ। ਠੀਕ ਆ, ਇਹ 1 ਲੱਖ ਤੇ 40,000 ਰੁਪਿਆ ਹੋ ਗਿਆ, 40,000 ਹੋ ਗਿਆ। ਹੁਣ ਮਗਰ ਉਹਨਾਂ ਦਾ 65,000 ਰੁਪਿਆ ਰਹਿੰਦਾ।
65,000 ਰੁਪਿਆ ਰਹਿੰਦਾ ਜੀ।
ਉਹ ਦੇਣ ਨੂੰ ਤਿਆਰ ਹੋ?
ਅਸੀਂ ਤਿਆਰ ਹਾਂ ਜੀ, ਅਸੀਂ ਕਰਾਰ ਕਰਾਂਗੇ ਵੀ ਐਂ ਵੀ ਅੱਜ ਤਾਂ ਮੇਰੇ ਕੋਲ ਹੈ ਨਹੀਂ, ਵੀ 2-4 ਦਿਨ ਮੈਂ ਟਾਈਮ ਲਊਂਗਾ, ਸਾਨੂੰ ਕਾਗਜ਼ ਦੇ ਦੇਣ, ਅਸੀਂ ਉਹਨਾਂ ਦੇ ਪੈਸੇ ਦੇ ਦਾਂਗੇ, ਸਾਡਾ ਰੌਲਾ ਹੀ ਨਹੀਂਗਾ।
ਇਹ ਕਹਿੰਦੇ 65,000 ਰੁਪਿਆ ਜ਼ਰੂਰ ਰਹਿੰਦਾ, ਪਰ ਬੁੱਟਰ ਸਰੀਂ ਵਾਲਾ ਜਿਹੜਾ ਪਹਿਲਾ ਪੱਖ ਸੀ, ਜਿਨ੍ਹਾਂ ਨੇ ਟਰੈਕਟਰ ਵੇਚਿਆ ਸੀ, ਉਹਨਾਂ ਨੇ ਕਿਹਾ 1 ਲੱਖ ਆ ਜਿਹੜਾ 75 ਜਾਂ 76,000 ਰੁਪਿਆ ਰਹਿੰਦਾ। ਇਹ ਕਹਿੰਦੇ ਵੀ ਅਸੀਂ ਜੇਠੂ ਵਾਲਿਆਂ ਦੇ ਜਿਹੜੇ ਪੈਸੇ ਜ਼ਰੂਰ ਦੇਣੇ ਸੀ, ਉਹ ਮੈਂ ਕਹਿਤਾ ਸੀ ਟਰੈਕਟਰ ਲੈ ਲਓ ਤੇ ਪੈਸੇ ਜਿਹੜੇ ਹੈਗੇ ਆ ਤੁਹਾਡੇ ਮੈਂ ਦੇਣੇ, ਉਹ ਭਾਈ ਮੈਂ ਇਹਨਾਂ ਨੂੰ ਦੇ ਦੂੰਗਾ। ਇਹ ਕਹਿੰਦੇ ਹੁਣ ਅਸੀਂ 60,000 ਰੁਪਿਆ ਜਿਹੜਾ ਬੁੱਟਰ ਸਰੀਂ ਵਾਲੇ ਮੇਰੇ ਘਰੋਂ ਪਰਿਵਾਰ ਤੋਂ ਅਸੀਂ, ਮੈਂ ਵੀ ਘਰੇ ਸੀ, ਲੈ ਕੇ ਗਏ ਆ। 50,000 ਰੁਪਿਆ ਕਿੱਥੇ ਜਾ ਕੇ ਦਿੱਤਾ?
ਸਾਹਿਬ ਚੰਦ ਦਿੱਤਾ ਜੀ।
ਸਾਹਿਬ ਚੰਦ, ਉਹਨਾਂ ਨੂੰ ਗੱਡੀ ਦੇ ਵਿੱਚ ਕਹਿੰਦੇ ਮੈਂ ਪੈਸੇ ਜਿਹੜੇ ਦਿੱਤੇ ਆ, ਇਹ ਗੱਲ ਹੋਈ ਆ।
ਮੇਰੇ ਨਾਲ ਚੱਲਣਾ, ਉੱਥੇ ਡੇਰੇ ਨੂੰ ਬਹੁਤ ਜ਼ਿਆਦਾ ਮੰਨਦੇ ਆ ਅਸੀਂ, ਕੋਈ ਨੇੜੇ ਨੇੜੇ ਵੀ ਨਹੀਂ ਖੜਦਾ। ਉੱਥੇ ਜਾ ਕੇ ਸਹੁੰ ਪਾਉਣ, ਮੈਂ ਮੇਰਾ ਮੁੰਡਾ 10 ਸਾਲਾਂ ਤੋਂ ਹੋਇਆ, ਮੈਂ ਕਹਿਣਾ ਉੱਥੇ ਹੀ ਮਰ ਜਾਏ ਜੇ ਨਹੀਂ ਪੈਸੇ ਦਿੱਤੇ।
ਦੇਖੋ ਹੁਣ ਇਹ ਇੱਥੋਂ ਤੱਕ ਗੱਲ ਆਈ ਹੈ, ਕਹਿੰਦੇ ਵੀ ਜਾਂ ਅਸੀਂ ਸਹੁੰ ਪਾਉਣੇ ਆ। ਨਾਲ ਇਹ ਵੀ ਇਹ ਗੱਲ ਕਹਿੰਦਾ ਲਖਵਿੰਦਰ ਵੀ ਜਿਹੜਾ 65,000 ਰੁਪਿਆ ਦੇਣਾ ਉਹ ਮੈਂ ਜ਼ਰੂਰ ਦੇਣਾ, ਉਹ ਮੈਂ ਮੁੱਕਰਦਾ ਨਹੀਂ, ਉਹ ਦੇਣਾ ਤੂੰ ਹਨਾ। ਉਹ ਗੱਲ ਇਹ ਕਲੀਅਰ ਕਰਦਾ, ਪਰ ਉਹ ਕਹਿੰਦਾ ਵੀ 1,75,000 ਨਹੀਂ ਦੇਣਾ, ਇਹ ਨਹੀਂ ਬਣਦਾ ਉਹਨਾਂ ਦਾ। ਮੈਂ 1,10,000 ਮੈਂ ਆਪਦੇ ਕੋਲੋਂ ਦੇ ਚੁੱਕਿਆ, 30,000 ਉਹ ਦੇ ਗਏ ਆ ਤੇ 65,000 ਰੁਪਿਆ ਜਿਹੜਾ ਬਾਕੀ ਉਹ ਮੈਂ ਦੇਣਾ।
ਥਾਣੇ 'ਚ ਗੱਲ ਹੋਈ ਜੀ ਸਾਡੇ ਸਾਰੇ।
ਹਾਂ, ਜਿਹੜਾ ਇਕਰਾਰਨਾਮਾ ਹੋਇਆ ਤੁਸੀਂ ਕੀਤਾ ਉਹਨਾਂ ਦੇ ਨਾਲ।
ਮੈਂ ਨਹੀਂ ਕਰਿਆ ਜੀ, ਮੈਨੂੰ ਸੱਦ ਲਿਆ ਇਕੱਲੇ ਨੂੰ, ਉਹ ਮੈਨੂੰ ਕਹਿੰਦੇ ਇਕੱਲੇ ਆ ਜੀ ਤੂੰ। ਪਤਾ ਨਹੀਂ ਕੋਈ ਉਹਨਾਂ ਨੇ ਮੁਲਾਜ਼ਮਾਂ ਨੇ ਕੋਈ ਗਟਮਟ ਕਰੀ ਜਾਂ ਨਾ ਕਰੀ। ਜਦੋਂ ਉਹਨਾਂ ਨੇ ਮੈਨੂੰ ਸੱਦ ਲਿਆ ਉੱਥੇ, ਉਹ ਸੀਗੇ 10 ਜਣੇ, ਮੈਂ ਇਕੱਲਾ ਸੀ ਪਿੰਡੋਂ। ਮੈਨੂੰ ਉਹਨਾਂ ਨੇ ਧਮਕਾ ਲਿਆ ਵੀ ਤੈਨੂੰ ਐਂ ਕਰਾਂਗੇ ਤੈਨੂੰ ਵੀ। ਮੈਂ ਕਿਹਾ ਜੀ ਮੇਰਾ 10 ਇੱਕ 40 ਦਿੱਤਾ ਜਿਹੜਾ ਉਹ ਰੱਖੋ। ਉਹ ਕਹਿੰਦੇ ਉਹ ਰੱਖਾਂਗੇ ਅਸੀਂ ਪਾਸੇ, ਬਾਅਦ ਚ ਨਿਬੜਾਂਗੇ ਸਹੁੰ ਤੇ, ਪਹਿਲਾਂ ਤੂੰ ਇਹਨਾਂ ਨਾਲ ਗੱਲ ਕਰ ਵੀ ਆਹ ਕਰਾਰਨਾਮਾ ਜਿਹੜਾ ਕਰਦਾ। ਮੈਂ ਕਿਹਾ ਜੀ ਫਿਰ ਹਾਂ, ਜਿਹੜੇ ਪੈਸੇ ਦੇਣੇ ਆ।
ਪੈਸੇ ਦੇਣੇ।
ਫਿਰ ਮੈਂ ਕਿਹਾ ਜੀ ਮੇਰੇ ਉਹ ਜਾਣਗੇ। ਫਿਰ ਉਹ ਮੈਨੂੰ ਕਹਿੰਦੇ ਤੇਰੇ ਤੇ ਦਾਅਵਾ ਕਰਦੇ ਆ ਇੱਥੇ, ਤੈਨੂੰ ਨਿਕਲਣ ਨਹੀਂ ਦੇਣਾ। ਫਿਰ ਉਹ ਮੈਂ ਡਰ ਗਿਆ ਵੀ ਮੈਂ ਤਾਂ ਫਿਰ ਉੱਥੇ ਲਿਖਾ ਲਿਆ।
ਅੱਛਾ, ਉਹ ਤੁਹਾਡੇ ਵਾਲੇ ਪਾਸੇ ਵੀ ਨਾਲ ਕਈ ਬੰਦਿਆਂ ਦੇ ਸਾਈਨ ਹੋਏ ਵੇ, ਉਹ ਕਿਹਦੇ ਕਰਾਏ ਆ?
ਆਪਣਾ ਕੋਈ ਨਹੀਂ ਜੀ ਨਾਲ, ਉਹ ਤਾਂ ਬੁੱਟਰਾਂ ਦਾ ਹੀ ਆ। ਆਪਣੇ ਪਿੰਡ ਤੋਂ ਬੰਦਾ ਹੀ ਨਹੀਂ ਸੀ, ਮੈਂ ਇਕੱਲਾ ਹੀ ਸੀ, ਸੱਦਿਆ ਹੀ ਮੈਨੂੰ ਉਹਨਾਂ ਨੇ।
ਉਹਨਾਂ ਨੇ ਉਹ ਦੋ ਪਾਰਟੀਆਂ ਬਣਾ ਕੇ ਸਾਈਨ ਕੀਤੇ ਵੇ ਆ ਉਹਦੇ ਤੇ, ਇਕਰਾਰਨਾਮੇ ਤੇ, ਵੀ ਆਹ ਸਾਡੇ ਬੰਦੇ ਆ ਜੀ ਚਾਰ, ਆਹ ਲਖਵਿੰਦਰ
ਕੋਈ ਨਹੀਂ, ਆਹ ਚਾਚਾ ਹੀ ਜਾਂਦਾ ਆਪਣੇ ਨਾਲ ਕੋਈ ਬੰਦਾ ਨਹੀਂ ਆਪਣੇ ਨਾਲ ਆਇਆ, ਕਿੱਥੇ ਮਰਜ਼ੀ ਆਪਾਂ ਤੋਂ ਸਹੁੰ ਪਾਉਣ।
ਜੀ।
ਮੈਨੂੰ ਤਾਂ ਇਕੱਲੇ ਨੂੰ ਥਾਣੇਦਾਰ ਨੇ ਸੱਦਿਆ, ਉਹਨਾਂ ਨੇ ਮੈਨੂੰ ਕਿਹਾ ਵੀ ਚਾਹੇ ਤਾਂ ਤੇਰੇ ਤੇ ਦਾਅਵਾ ਹੋ ਚੋਰੀ ਦਾ। ਮੈਂ ਕਿਹਾ ਚੋਰੀ ਜਦੋਂ ਆਪਾਂ ਕਰੀ ਨਹੀਂ ਨਾ, ਆਪਾਂ ਇਹੋ ਜਿਹਾ ਕੰਮ ਕੀਤਾ, ਉਹ ਬੰਦਿਆਂ ਨੇ ਤਾਂ ਕਰੇ ਆ ਜੀ ਇਹੋ ਜਿਹੇ ਕੰਮ। ਉਹਨਾਂ ਦੇ ਸਾਹਮਣੇ ਘਰੇ ਗੇਜਾ ਹੈ, ਉਹਦੇ ਗਾਂ ਦੇ ਪੈਸੇ ਗੁਰਦੁਆਰੇ ਉੱਥੋਂ ਚੱਕ ਲਏ ਡੇਰੇ ਤੋਂ ਆ ਕੇ। ਹੁਣ ਵੀ ਬੰਦੇ ਹੈਗੇ ਆ ਉੱਥੇ 10 50 ਬੰਦੇ ਮੇਰੇ ਕੋਲੇ ਆ ਜਿਹੜੇ ਬੁੱਟਰਾਂ ਦੇ ਇਹੋ ਜਿਹੇ ਬੰਦੇ ਆ, ਜਿਹੜੇ ਬੰਦੇ ਖੱਚ ਬੰਦੇ ਆ ਜਿਵੇਂ ਅਸੀਂ।
ਮਸ਼ੀਨਰੀ ਦਾ ਕੰਮ ਕਰਦੇ ਆ ਇਹ?
ਹਾਂ, ਦਲਾਲੀ ਦਾ ਕੰਮ ਕਰਦੇ ਆ ਮਸ਼ੀਨਰੀ ਦਾ।
ਕਿੱਦਾਂ ਦੇ ਬੰਦੇ ਆ? ਸਹੀ ਆ।
ਬੰਦਾ ਅੱਜ ਤੱਕ ਇਹਦਾ ਕੋਈ ਰੌਲਾ ਨਹੀਂ ਜੀ ਪਿੰਡ 'ਚ ਪਿਆ। ਸਹੀ ਆਪਦਾ ਦਲਾਲੀ ਲੈਂਦਾ ਤੇ ਅਗਲੇ ਨੂੰ ਟਰੈਕਟਰ ਦਵਾ ਦਿੰਦਾ।
ਇਹ ਕੰਮ ਕਿੰਨੀ ਕਿੰਨੀ ਦਲਾਲੀ ਲਈ ਟਰੈਕਟਰ ਦੀ?
ਆ ਇਹ ਕੰਮ।
1000 ਰੁਪਏ ਲੈਣਾ ਸੀ, ਲਿਆ ਵੀ ਨਹੀਂ ਅਜੇ।
1000 ਰੁਪਏ ਪਿੱਛੇ ਇੰਨਾ ਰੌਲਾ ਵੇਖ ਲਓ ਵੱਧ ਗਏ ਨੇ। 1000 ਰੁਪਏ ਚਲੋ ਦਲਾਲੀ ਦਾ ਹੁੰਦਾ ਹੀ ਆ, ਜਿਹੜੀ ਚੀਜ਼ ਵੇਚਣੀ ਜਾਂ ਕੋਈ ਪਸ਼ੂ ਵੇਚਣਾ, ਇੱਕ ਰੱਖਿਆ ਹੁੰਦਾ ਨਾ ਬੰਦੇ ਨੇ ਇੱਧਰ ਉੱਧਰ ਸੰਦ, ਜਿਵੇਂ ਵਿਚੋਲਾ ਕਹਿ ਦਿੰਨੇ ਆਪਾਂ, ਵਿਚੋਲਾ ਪੈ ਕੇ ਕੰਮ ਕਰਾਉਂਦਾ। 1000 ਰੁਪਏ ਤੁਸੀਂ ਸਿਰਫ ਉਹ ਲੈਣਾ ਸੀ। ਹੁਣ ਤੁਸੀਂ ਇਹ ਗੱਲ ਮੰਨਦੇ ਹੋ ਵੀ 65,000 ਰੁਪਏ ਮੈਂ ਦੇਣਾ, ਜਦੋਂ ਮੇਰੇ ਕੋਲੇ ਆਉਂਦਾ 5-7 ਦਿਨਾਂ ਤੱਕ ਮੈਂ ਉਹ ਜ਼ਰੂਰ ਦੇਣਾ?
ਹਾਂ, ਦੇਵਾਂਗਾ ਜੀ।
ਉਹ ਨਹੀਂ ਮੁੱਕਰਦੇ।
ਸਾਡੇ ਕਾਗਜ਼ ਦੇ ਦੇਣ, ਅਸੀਂ ਉਹਦੇ ਪੈਸੇ ਦੇਵੇਂ, ਹਾਂ, ਹੱਕਦਾਰ ਹਾਂ ਜੀ।
ਦੇ ਦਿਓ।
ਦੇ ਦਿਆਂਗੇ ਜੀ, ਹਾਂ।
ਲਓ ਜੀ, ਇਹ ਪੱਖ ਹੁਣ ਇੱਥੇ ਇਹ ਗੱਲ ਕਲੀਅਰ ਹੋ ਗਈ ਆ ਕਿ ਲਖਵਿੰਦਰ ਨੇ ਗੱਲ ਕਹਿਤੀ ਹੈ ਵੀ 65,000 ਰੁਪਇਆ ਸਿਰਫ ਰਹਿੰਦਾ, ਜਿਹੜਾ ਇਕਰਾਰਨਾਮਾ ਥਾਣੇ ਦੇ ਵਿੱਚ ਕੀਤਾ ਸੀ ਉਹ ਮੈਥੋਂ ਧੱਕੇ ਦੇ ਨਾਲ ਕਰਵਾਇਆ ਗਿਆ। ਮੈਨੂੰ ਕਿਹਾ ਗਿਆ ਵੀ ਤੇਰੇ ਤੇ ਪਰਚਾ ਪਾ ਦਿਆਂਗੇ, ਤੇਰੇ ਤੇ ਚੋਰੀ ਦਾ ਪਾ ਦਿਆਂਗੇ। ਮੈਂ ਕੱਲਾ ਸੀਗਾ ਤੇ ਮੈਥੋਂ ਜਿਹੜੇ ਸਾਈਨ ਆ ਉਹ ਉੱਥੇ ਕਰਵਾ ਲਏ ਗਏ। ਠੀਕ ਆ। ਹੁਣ ਇਹ ਕਹਿੰਦਾ ਵੀ ਜੇ ਉਹ ਇਹ ਗੱਲ ਕਹਿੰਦੇ ਆ ਬੁੱਟਰ ਸਰੀਂਹ ਵਾਲੇ ਵੀ 1,75,000 ਰੁਪਇਆ ਸੱਚਮੁੱਚ ਸਾਡਾ ਟਰੈਕਟਰ ਦਾ ਦੇਣਾ, ਤਾਂ ਸਾਡੇ ਪਿੰਡ ਇੱਥੇ ਧਾਰਮਿਕ ਜਗ੍ਹਾ ਗੀ ਡੇਰਾ ਬਾਬੇ ਦਾ ਧਿਆਨ ਸਿੰਘ ਦਾ ਜੀ, ਧਿਆਨ ਦਾਸ ਦਾ ਜੀ, ਦੋਦੇ, ਧਿਆਨ ਦਾਸ ਦਾ ਡੇਰਾ ਇੱਥੇ ਦੋਦੇ ਪਿੰਡ, ਅਸੀਂ ਉੱਥੇ ਪੈਸੇ 1.75 ਰੱਖ ਦਿਆਂਗੇ, ਸਹੁੰ ਪਾ ਦੇਣ ਉਹ ਆ ਕੇ ਵੀ ਸਾਨੂੰ ਪੈਸੇ ਨਹੀਂ ਦਿੱਤੇ ਤੇ ਅਸੀਂ ਪੈਸੇ ਦੇ
ਫਿਰ ਜੋ ਉਹ ਫਿਰ ਆਪਣੇ ਦੂਰੀ ਯਾਰ ਜਾਣਗੇ। ਫਿਰ ਉਹਨਾਂ ਨੇ ਐਂ ਕਿਹਾ, ਉਹਨਾਂ ਦੇ ਪਿੰਡ ਦੇ ਬੰਦੇ ਸਾਨੂੰ ਐਂ ਕਹਿੰਦੇ ਆ, ਅਸੀਂ ਗੱਲ ਕਰੀ ਸੀ ਵੀ ਪੈਸੇ ਰੱਖਦੇ ਆ ਅਸੀਂ ਉੱਥੇ, ਉਹ ਬੰਦੇ ਕਹਿੰਦੇ ਤਿੰਨ ਵਾਰੀ ਪੈਸੇ ਇਹ ਤੋਂ ਪਹਿਲਾਂ ਚੱਕ ਲਏ, ਤੁਸੀਂ ਆਪਦਾ ਵੇਖ ਕੇ ਰੱਖੋ, ਜਿਹੜੇ ਉਹਦੇ ਨਾਲ ਬੰਦੇ ਖੜੇ ਆ ਉਹ ਆਂਦੇ ਇਦੋਂ ਪਹਿਲਾਂ ਸਾਹਮਣੇ ਘਰ ਆ ਉਹਦਾ ਗੇਜੇ ਦਾ, 18,000 ਦਾ ਗਾਂ ਦਾ ਰੌਲਾ ਪਿਆ ਸੀ, ਉਹਨਾਂ ਨੇ ਪੈਸੇ ਰੱਖਤੇ ਦੂਰੀ ਹਰ ਚੱਕ ਲਏ ਜੀ ਉਹ।
ਜੀ।
ਅੱਛਾ।
ਇਹੋ ਜਿਹੇ ਬੰਦੇ ਆ ਜੀ ਉਹ। ਇੱਕ ਉਹਨਾਂ ਦਾ ਰੌਲਾ ਪਿਆ, ਮਸ਼ੀਨਾਂ ਲਿਆਏ ਸੀ ਦੋ, ਤੰਗਲੀ ਲੈ ਕੇ ਉਹਨਾਂ ਦਾ ਮੁੰਡਾ ਪੈ ਗਿਆ ਘਰੋਂ, ਬੰਦੇ ਘਰੋਂ ਮੋੜਿਆ, ਸੂਰੇ ਵਾਲੇ ਦੇ ਬੰਦੇ ਆ। ਕੋਈ ਇੱਕ ਰੌਲਾ ਨਹੀਂ, 50 ਰੌਲੇ ਆ ਜੀ ਉਹਨਾਂ ਦੇ। ਤੇ ਉਹ ਪੈਸੇ ਚੱਕ ਲਿਆਉਂਦੇ ਜੀ ਉੱਥੇ ਪਹਿਲਾਂ, ਪਰ ਮੈਂ ਵੀ ਗਰੀਬ ਬੰਦਾ ਜੀ।
ਇਹ ਕਹਿੰਦੇ ਵੀ ਪੈਸੇ ਨਾ ਤਾਂ ਮੈਂ 1.75 ਰੱਖਣਾ ਉੱਥੇ, ਸਹੁੰ ਜ਼ਰੂਰ ਪਾ ਲੈਣ, ਪਰ 65,000 ਰੁਪਇਆ ਮੇਰੇ ਵੱਲ ਰਹਿੰਦਾ, ਉਹ ਮੈਂ ਦੇਣਦਾਰ ਆ, ਪਰ ਜਿਹੜੇ ਬਾਕੀ ਪੈਸੇ ਉਹ ਮੈਂ ਦੇ ਦਿੱਤੇ ਆ। ਅੱਛਾ, ਬੁੱਟਰ ਸਰੀਂਹ ਵਾਲਿਆਂ ਨਾਲ ਜਾਂ ਜਿਵੇਂ ਜੇਠੂ ਕੇ ਦਾਨ ਸਿੰਘ ਵਾਲੇ ਆ, ਤੁਹਾਡਾ ਆਪਸ ਵਿੱਚ ਸਰਕਲ ਕੋਈ 5-10 ਸਾਲਾਂ ਦਾ ਚੱਲਦਾ ਆਪਸ ਵਿੱਚ?
ਇਹਨਾਂ ਨਾਲ ਹੈਗਾ ਸੀ ਜੀ ਆਪਣਾ, ਉਹ ਤਾਂ ਆਪਣੇ ਰਿਸ਼ਤੇਦਾਰ ਹੈ ਉਹਨਾਂ ਤੋਂ ਤਾਂ ਮੈਂ ਟਰੈਕਟਰ ਦਵਾ ਕੇ ਲਿਆ ਸੀ, ਮਾੜੇ ਬੰਦੇ ਨੂੰ ਦਵਾ ਬੈਠਾ ਛੱਤਿਆਣੇ ਦੇ ਨੂੰ।
ਜੀ। ਜੀ।
ਜਸਵਿੰਦਰ ਉਹਦਾ ਨਾਂ। ਕਿਸੇ ਦੇ ਪੈਸੇ ਨਹੀਂ ਦਿੱਤੇ ਉਹਨੇ, 5-10 ਬੰਦਿਆਂ ਦੇ ਮੁੱਕਰ ਗਿਆ, ਨਾਲ ਮੇਰੇ ਵੀ ਮੁੱਕਰ ਗਿਆ ਜੀ ਉਹ। ਮੈਨੂੰ ਤਾਂ ਮੈਂ ਦਿੱਤੀ ਹੈ 2 ਲੱਖ ਦੀ ਕੱਲੀ ਉਹਨੇ। ਉਹ ਪੈਸੇ ਮੈਂ ਘਰੋਂ ਆਪਦਾ ਜੁਗਾੜ ਬਣਾ ਕੇ ਜੀ ਉਹਨਾਂ ਨੂੰ ਦਿੱਤੇ।
ਇਹਨਾਂ ਨਾਲ ਕਿੰਨੇ ਟਾਈਮ ਦਾ ਤੁਹਾਡਾ ਸਰਕਲ ਆ?
ਇਹਨਾਂ ਨਾਲ ਹੈਗਾ ਜੀ 5-6 ਸਾਲ ਦਾ ਆਪਣਾ।
ਕਦੇ ਰੌਲਾ ਨਹੀਂ ਪਿਆ?
ਨਹੀਂ, ਆਪਣਾ ਪਹਿਲਾ ਰੌਲਾ ਕੋਈ ਨਹੀਂ ਪਿਆ ਇਹਨਾਂ ਨਾਲ, ਮੈਂ ਤੈਨੂੰ ਕਹਾਂ।
ਜੀ।
ਆ ਪਹਿਲਾਂ ਵੀ ਥੋੜੇ ਹੋ ਜਾਂਦੇ ਆ ਇਹਨਾਂ ਦਾ, ਜਿਵੇਂ ਜੇ ਤਾਂ ਮੈਥੋਂ ਟਰੈਕਟਰ ਲੈ ਗਏ, ਜੇ 10 ਦਿਨ ਟੱਪ ਜਾਣ, ਮੈਂ ਕਹਿ ਦੇਣਾ ਕੋਈ ਨਹੀਂ ਦੇ ਜਾਣਗੇ। ਅੱਜ ਇਹਨਾਂ ਦਾ ਇੱਕ ਦਿਨ ਵੀ ਲੰਘ ਜੇ, ਫਿਰ ਅਗਲੇ ਦੇ ਘਰੇ ਜਾ ਵੜਦੇ ਜੀ। ਇਹ ਵੀ ਜੀ ਬੰਦੇ ਆ, ਤੁਸੀਂ ਜਿੱਥੋਂ ਮਰਜ਼ੀ ਪੁੱਛ ਲਿਓ।
ਇਹ ਤਾਂ ਸਾਨੂੰ ਦਾਨ ਸਿੰਘ ਵਾਲਿਆਂ ਨੇ ਦੱਸਿਆ ਵੀ ਆਏ ਆ ਉਹ ਪਿੰਡ ਸਾਡੇ।
ਉਹਨਾਂ ਦੇ ਟਰੈਕਟਰ, ਉਹਨਾਂ ਤੋਂ ਮੈਨੂੰ ਨਹੀਂ ਜਾਣਦੇ ਸੀ ਬਾਹਲਾ ਉਹ। ਦਾਨ ਸਿੰਘ ਵਾਲਿਆਂ ਨੂੰ ਵੀ ਜਾਣਦੇ ਸੀ, ਉਹ ਤੋਂ ਟਰੈਕਟਰ ਲਏ ਸੀ ਇਹ। ਉਹਨਾਂ ਨੂੰ 20 ਦਿਨਾਂ ਤੋਂ ਬਾਅਦ ਪੈਸੇ ਦੇ ਕੇ ਆਏ ਆ ਉਹਨਾਂ ਤੋਂ ਬਾਅਦ ਚ ਵੀ ਕਹਿ ਤਾ ਵੀ ਕੋਈ ਨਹੀਂ ਦੇ ਜਾਣਗੇ, ਪਿੰਡਾਂ ਦੀ ਗੱਲ ਹੈ।
ਲਓ ਜੀ, ਇਹ ਪੱਖ ਸੀਗਾ ਬਾਈ ਦਾ ਆਪਣਾ ਲਖਵਿੰਦਰ ਦਾ, ਦਲਾਲ ਦਾ, ਜਿਹਨੇ ਗੱਲ ਕਲੀਅਰ ਕੀਤੀ ਆ ਵੀ ਮੈਂ ਦਲਾਲੀ ਦਾ 1000 ਰੁਪਿਆ ਜ਼ਰੂਰ ਲੈਣਾਗਾ, ਟਰੈਕਟਰ ਆ ਜਿਹੜੇ ਜ਼ਰੂਰ ਮੈਂ ਵਪਾਰ ਕਰਦਾਗਾ, ਜਿਹਦੇ ਵਿੱਚੋਂ ਮੈਂ 1,10,000 ਰੁਪਿਆ ਪੈਸੇ ਮੈਂ ਦਿੱਤੇ ਆ ਤੇ ਬਾਕੀ ਜਿਨ੍ਹਾਂ ਨੇ ਟਰੈਕਟਰ ਖਰੀਦਿਆ 30,000 ਰੁਪਿਆ ਉਹਨਾਂ ਨੇ ਦਿੱਤਾ। ਇੱਥੇ ਧਾਰਮਿਕ ਜਗ੍ਹਾ ਤੇ ਆ ਕੇ ਸਹੁੰ ਪਾ ਲੈਣ, ਪੈਸੇ ਤਾਂ ਨਹੀਂ ਮੈਂ ਰੱਖਣੇ, ਕਿਉਂਕਿ ਪੈਸੇ ਉਹ ਕਹਿੰਦਾ ਵੀ ਅੱਗੇ ਵੀ ਕਿਸੇ ਉਹਨਾਂ ਨੇ ਚੱਕ ਲਏ ਆ ਇਦਾਂ ਕਰਕੇ, ਪਰ ਮੈਂ 65,000 ਰੁਪਿਆ ਜ਼ਰੂਰ ਦੇਣਾ। ਸਾਨੂੰ ਸਾਡੇ ਟਰੈਕਟਰ ਦੇ ਕਾਗਜ਼ ਪੱਤਰ ਕਾਪੀ ਹੈ ਜਿਹੜੀ ਉਹ ਦੇ ਦੇਣ ਤੇ ਅਸੀਂ 65,000 ਰੁਪਿਆ ਜਿਹੜਾ ਉਹਨਾਂ ਦਾ ਉਹਨਾਂ ਨੂੰ ਦੇ ਦਿਆਂਗੇ।